ਸਤਿ ਸ੍ਰੀ ਅਕਾਲ ਦੋਸਤੋ, ਮੈਂ RUPINDER SINGH chauhan Jassi ਪੋ ਵਾਲੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Bhupinder Singh Chauhan ਜੱਸੀ ਪੌ ਵਾਲੀ। ਅੱਜ ਤੁਹਾਨੂੰ ਦਿਖਾਉਣਾ ਵਾਟਰ ਬਾਕਸ।
ਮੈਂ ਆਇਆ ਅੱਜ ਵਾਟਰ ਬਾਕਸ ਤੇ 17 18 ਸਾਲਾਂ ਬਾਅਦ।
ਇਹ ਵਾਟਰ ਬਾਕਸ ਸਭ ਤੋਂ ਪਹਿਲਾਂ ਮੇਰੇ ਦਾਦਾ ਜੀ ਸਰਦਾਰ ਸ਼ੇਰ ਸਿੰਘ ਸਾਬਕਾ ਸਰਪੰਚ ਨੇ 1977 ਚ ਬਣਾਇਆ ਸੀ।
ਪਹਿਲਾਂ ਅਸੀਂ ਇੱਥੇ ਬਹਿੰਦੇ ਹੁੰਦੇ ਸੀ ਆ ਕੇ ਇੱਧਰਲੀ ਸਾਈਡ, ਮੁੰਡੇ ਸਾਰੇ ਜਿਹੜੇ ਮੇਰੇ ਨਾਲ ਦੇ ਪੜ੍ਹਦੇ ਸੀ।
ਉਸ ਤੋਂ ਬਾਅਦ ਮੇਰੇ ਭਰਾ ਗੁਰਵਿੰਦਰ ਸਿੰਘ ਸਰਪੰਚ ਨੇ ਇਸ ਨੂੰ ਫੇਰ ਦੁਬਾਰਾ ਨਵੀਂਕਰਨ ਕਰਕੇ ਬਣਾਇਆ।
ਉਦੋਂ ਬਾਅਦ ਕੰਮ ਧੰਦਿਆਂ 'ਚ ਲੱਗ ਗਏ ਹਨਾ। ਅੱਜ ਤੁਹਾਨੂੰ ਵੀਡੀਓ ਦਿਖਾਉਣਾ ਮੇਰੇ ਵਾਟਰ ਬਾਕਸ ਦੀ। ਪਾਣੀ ਹੈ ਨਹੀਂ ਜਮਾਂ ਤੇ ਸੁੱਕਿਆ ਪਿਆ। ਇਹ ਪਹਿਲਾਂ ਵੀ ਸਾਡੇ ਭਰਾ ਨੇ ਬਣਾਇਆ ਸੀ ਇਹ ਵਾਟਰ ਬਾਕਸ, ਗੁਰਵਿੰਦਰ ਸਿੰਘ ਸਰਪੰਚ ਨੇ। 2007 ਚ ਪਹਿਲਾਂ ਬਾਦਲ ਬਣਿਆ ਸੀ, ਉਹਦੇ ਵੇਲੇ ਬਾਸ਼ ਇਕੱਠੀ ਕਰੀ ਸੀ ਤੇ ਉਦੋਂ ਬਾਅਦ ਗੁਰਵਿੰਦਰ ਦੇ ਘਰ 13 ਚ ਘਰ ਚੱਲ ਚ ਉਹਦੇ ਵਾਟਰ ਬਾਕਸ ਨਵਾਂ ਬਣ ਗਿਆ ਸੀ। ਇਹਦਾ ਨਵੀਂਕਰਨ ਪੁਰਾਣੇ ਆ ਆਪਣੇ ਉਹ ਸਾਰੇ ਉਦੋਂ ਤੇ ਇਹ ਤੋਂ ਉਦੋਂ ਬਾਅਦ ਫਿਰ ਗੁਰਵਿੰਦਰ ਤੋਂ ਬਾਅਦ ਫਿਰ ਇੱਥੇ ਬਹੁਤ ਗੰਦ ਗੁੰਦ ਪੈ ਗਿਆ, ਪਾਣੀ ਪੂਣੀ ਦਾ ਕੋਈ ਪ੍ਰਬੰਧ ਨਹੀਂ ਸੀ। ਹੁਣ ਆਹ ਵੇ ਜਿਵੇਂ ਉਹ ਪਰਲਾ ਹਨਾ, ਹੁਣ ਇੱਥੇ ਬੋਰ ਲਾਉਣਾ 600 ਫੁੱਟ ਵਾਲਾ, 700 ਫੁੱਟ ਵਾਲਾ। ਪਾਣੀ ਦੀ ਘਾਟ ਹੈ, ਇੱਧਰੋਂ ਆਉਂਦਾ ਪਾਣੀ, ਟੇਲ ਤੋਂ ਆਉਂਦਾ, ਤੁੰਗ ਵਾਲੀ ਮਾਈਨਰ ਆ ਜਿਹੜਾ ਉਹ ਤੋਂ ਆਉਂਦਾ। ਇਹਦੀ ਘਾਟ ਆ ਬਹੁਤ ਜ਼ਿਆਦਾ ਪਾਣੀ ਦੀ ਘਾਟ ਕਰਕੇ ਤੇ ਇੱਥੇ ਹੁਣ ਬੋਰ ਲਾਉਣਾ। ਇੱਕ ਹੁਣ ਸੂਏ ਸਾਈ ਵੀ ਪੱਕੇ ਹੁੰਦੇ ਆ ਤੇ ਹੁਣ ਇਹਦੀ ਸਫਾਈ ਸਫੂਈ ਕਰਵਾਈ ਆ ਸਰਪੰਚ ਨੇ ਸਾਰੀ। ਤੇ ਇੱਥੇ ਸਾਡੇ ਪਿੰਡ ਦੇ ਨੇ ਹੁਣ 650 ਫੁੱਟ ਵਾਲਾ ਪੰਚਾਇਤ ਨੇ ਪਿੰਡ ਦੇ ਸਹਿਯੋਗ ਨਾਲ ਬੋਰ ਲਾਉਣਾ, ਇੱਥੇ ਲਾਉਣਾ। ਅੱਜ ਮਸ਼ੀਨ ਲੈ ਕੇ ਆਇਆ, ਮੈਂ ਆਇਆ ਸੀ ਤੇ ਇੱਥੇ ਲੱਗੂਗੀ ਮਸ਼ੀਨ 600 ਫੁੱਟ ਵਾਲੀ। ਫਿਰ ਵਧੀਆ ਪਾਣੀ ਸਾਫ ਸੁਥਰਾ ਪਿੰਡ ਵਾਲਿਆਂ ਨੂੰ ਮਿਲੂਗਾ। ਹੋਰ ਚਾਚਾ ਕੀ ਹਾਲ ਆ? ਤੁਹਾਨੂੰ ਮਿਲਾਉਣੇ ਵੀ ਆਪਾਂ ਇੱਧਰ। ਹੋਰ ਚਾਚਾ ਕੀ ਹਾਲ ਆ?
ਹਾਂ, ਠੀਕ ਹੈ ਜੀ।
ਚਾਲੂ ਕਰਤਾ ਅੱਜ ਮਸ਼ੀਨ ਦਾ ਕੰਮ?
ਹਾਂ ਹਾਂ, ਚਾਲੂ ਕਰਤਾ।
ਕਿੱਥੋਂ ਆ ਮਸ਼ੀਨ?
ਮਸ਼ੀਨ ਆ ਤੁੰਗ ਵਾਲੀਆਂ।
ਤੁੰਗ ਵਾਲੀ ਨੂੰ। ਇਹ ਬਾਈ ਤੁੰਗ ਵਾਲੀ ਦੇ ਬਾਈ ਤੁਸੀਂ?
ਇਹ ਭਾਗੂ ਆ।
ਭਾਗੂ ਤੋਂ।
ਹਾਂ ਹਾਂ ਜੀ।
ਠੀਕ ਆ। ਤੇ ਕਿੰਨੇ ਫੁੱਟ ਵਾਲਾ ਬੋਰ ਲਾਉਣਾ ਇਹ?
ਸਰਪੰਚ ਨੂੰ ਪਤਾ ਜੀ।
ਮਿਸਤਰੀ ਸਾਹਿਬ ਆਉਣਗੇ ਜੀ।
ਹਾਂ, 650 ਵਾਲਾ ਮੈਨੂੰ ਪਤਾ।
ਠੀਕ ਹੈ ਜੀ।
ਕਹਿੰਦੇ 750, ਪਤਾ ਨਹੀਂ 650 ਵਾਲਾ।
ਹਾਂ ਹਾਂ, ਇਹ ਜਿਹਾ ਕੁਛ ਹੀ ਆ ਜੀ।
ਹਾਂ, ਤੇ ਬੰਦੇ ਨੂੰ ਕੰਮ ਕਰਨ ਦਾ ਸ਼ੌਂਕ ਹੋਵੇ, ਕੰਮ ਹੋ ਜਾਂਦਾ ਨਾ। ਸਰਪੰਚ ਬਣ ਕੇ ਤਾਂ ਹਰੇਕ ਹੀ ਬਹਿ ਜਾਂਦਾ। ਬੜੀ ਮਿਹਨਤ ਆ ਗੁਰਵਿੰਦਰ ਨੇ। ਹੁਣ ਤਿੰਨ ਕੰਮ ਕਹੇ ਸੀਗੇ, ਨਸ਼ਾ ਬੰਦ, ਉਹ ਵੀ ਤਕਰੀਬਨ ਬੰਦ ਆ ਪਿੰਡ ਚੋਂ ਤਕਰੀਬਨ 97 98%। ਇੱਕ ਦੋ ਜਾਣੇ ਭਲਾਂ ਦੀ ਪੀਂਦੇ ਪੂੰਦੇ ਹੋਣ ਜਾਂ। ਤੇ ਉਦੋਂ ਬਾਅਦ ਗੰਦੇ ਪਾਣੀ ਦਾ ਨਿਕਾਸ ਸੀ, ਉਹ ਵੀ ਕਰਤਾ। ਤੇ ਆਹ ਪੀਣ ਵਾਲੇ ਪਾਣੀ ਦੀ ਗੱਲ ਕਰੀ ਸੀ ਉਹਨੇ ਵੀ ਮੈਂ ਤੁਹਾਨੂੰ ਬਹੁਤ ਵਧੀਆ ਸਾਫ਼ ਸੁਥਰਾ ਪਾਣੀ ਦਊਂ ਤੇ ਡੇਲੀ ਪਾਣੀ ਦਊਂਗਾ। ਪਾਣੀ ਪਿੰਡ 'ਚ ਜਾਂਦਾ ਨਹੀਂ ਸੀ ਤੇ ਲੋਕ ਵੀ ਬਾਛਾਂ ਹਜ਼ਾਰ ਹਜ਼ਾਰ ਰੁਪਈਆ ਘਰ ਨੂੰ ਬਾਛ ਪਾਈ ਇਹਦੀ ਮੋਟਰ ਦੀ, 3.5 ਲੱਖ ਰੁਪਈਆ ਲੱਗਣਾ ਇਹ ਤੇ। ਤੇ ਲੋਕ ਵੀ ਬੜੇ ਚਾਅ ਨਾਲ ਬਾਛਾਂ ਦਿੰਦੇ ਆ। ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅੱਗੇ ਵੀ ਕਰ ਦਿਓ।
ਆਹ ਸਾਰੇ ਬੋਰ ਆ ਤੇ ਉਹ ਉੱਥੇ ਬਹਿੰਦੇ ਹੁੰਦੇ ਸੀ ਸਾਡੇ। ਅਸੀਂ 17 ਸਾਲਾਂ ਬਾਅਦ ਮੈਂ ਆਇਆ ਵਾਟਰ ਵਾਸਤੇ। ਅਸੀਂ ਪਹਿਲਾਂ ਜਦੋਂ ਕਾਲਜ ਪੜ੍ਹਦੇ ਸੀ ਰਜਿੰਦਰਾ ਇੱਥੇ ਹੀ ਆ ਕੇ ਬਹਿੰਦੇ ਸੀ ਸਾਰੇ ਮੁੰਡੇ ਜਿੰਨੇ ਪਿੰਡ ਦੇ। ਹੁਣ ਤਾਂ ਕੰਧ ਕੱਢਦੀ ਆ ਸਕੂਲ ਦੀ ਇੱਧਰੋਂ, ਸਕੂਲ ਚੋਂ ਖੇਡ ਕੇ ਇੱਥੇ ਆ ਜਾਂਦੇ ਸੀ। ਆਹ ਉਦੋਂ ਗੁਰਵਿੰਦਰ ਦੇ ਕਾਰਜਕਾਲ 'ਚ ਇਹ ਬਾਰਡਰ ਡੱਗੀ ਬਣੀ ਆ, ਸਾਰਾ ਬਾਰਡਰ ਵਾਸਤੇ ਇੱਧਰਲਾ ਨਵਾਂ ਆਹ ਸਾਰੇ ਉਦੋਂ ਬਣੇ ਆ। ਤੇ ਬੰਦੇ ਦਾ ਕੰਮ ਕਰਨ ਦਾ ਜਨੂੰਨ ਹੋਣਾ ਚਾਹੀਦਾ ਤਾਂ ਫਿਰ ਕੰਮ ਤਾਂ ਸਾਰੇ ਹੋ ਜਾਂਦੇ ਆ। ਤੇ ਮੈਨੂੰ ਇੰਨਾ ਕੁ ਮਾਣ ਆ ਮੇਰੇ ਭਰਾ ਤੇ, ਬੜੀ ਇਮਾਨਦਾਰੀ ਨਾਲ ਮਿਹਨਤ ਨਾਲ ਕੰਮ ਕਰਦਾ ਪਿੰਡ ਦਾ ਸਾਰਾ ਵੀ ਜੋ ਵੀ ਕਰਦਾ, ਬਿਨਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਕਦੇ ਮਨ 'ਚ ਰੱਖਿਆ ਨਹੀਂ ਵੀ ਇਹਦੇ ਨੇ ਵੋਟ ਨਹੀਂ ਪਾਈ ਸਾਨੂੰ, ਇਹਦੇ ਨਾਲ ਬਣਦਾ ਨਹੀਂ, ਹਨਾ। ਨਾ ਦੇਖੋ ਇੱਥੇ ਲੱਗ ਜਾਣਾ ਪਾਣੀ ਤੇ ਫਿਰ ਤੁਹਾਨੂੰ ਮੋਟਰ ਵੀ ਦਿਖਾਵਾਂਗੇ ਡਗਾ ਡਗਾ। ਇੱਧਰ ਘਰ ਰਹਿ ਗਏ ਸਾਰੇ, ਇੱਧਰ ਪਿੰਡ।